ਦੋਸਤੋ, ਸਾਡੇ ਦੇਸ਼ ਵਿੱਚ ਹਰ ਕੋਈ ਚਾਹ ਦਾ ਸ਼ੌਕੀਨ ਹੈ ਤੇ ਚਾਹ ਦੇ ਨਾਲ ਜੇ ਖਾਣ ਨੂੰ ਕੁਝ ਮਿਲ ਜਾਵੇ ਤਾਂ ਫਿਰ ਵਾਰੇ ਨਿਆਰੇ ਹੋ ਜਾਂਦੇ ਨੇ। ਤੇ ਅਜਿਹੇ ਸਮੇਂ ਜਿਹੜੀ ਚੀਜ਼ ਚਾਹ ਦੇ ਨਾਲ ਖਾਣ ਲਈ ਸਭ ਤੋਂ ਵੱਧ ਪਸੰਦ ਕੀਤੀ ਜਾਂਦੀ ਹੈ, ਉਸ ਵਿੱਚ ਨਾਮ ਆਉਂਦਾ ਹੈ ਰਸ ਦਾ। ਦੇਖੋ, ਚਾਹ ਇੱਕ ਐਸੀ ਚੀਜ਼ ਹੈ ਜੋ ਭਾਰਤ ਦੇ ਵਿੱਚ ਲਗਭਗ ਹਰ ਘਰ ਦੀ ਰੋਜ਼ਾਨਾ ਰੂਟੀਨ ਦਾ ਪਹਿਲਾ ਹਿੱਸਾ ਹੈ। ਉੱਥੇ ਹੀ ਲੋਕ ਚਾਹ ਦੀ ਕਈ ਤਰ੍ਹਾਂ ਦੇ ਨਾਲ ਖਾਣ ਪੀਣ ਲਈ ਕੋਈ ਨਾ ਕੋਈ ਚੀਜ਼ ਜ਼ਰੂਰ ਲੈਂਦੇ ਨੇ। ਬਹੁਤੇ ਘਰਾਂ ਦੇ ਵਿੱਚ ਤਾਂ ਸਵੇਰ ਦੇ ਨਾਸ਼ਤੇ ਦੀ ਜਗ੍ਹਾ ਚਾਹ ਦੇ ਨਾਲ ਬਿਸਕਿਟ ਜਾਂ ਰਸ ਹੀ ਖਾਣ ਨੂੰ ਤਰਜੀਹ ਦਿੱਤੀ ਜਾਂਦੀ ਹੈ। ਪਰ ਤੁਹਾਡੇ ਵਿੱਚੋਂ ਬਹੁਤ ਘੱਟ ਲੋਕਾਂ ਨੂੰ ਇਸ ਗੱਲ ਦਾ ਪਤਾ ਹੋਵੇਗਾ ਕਿ ਹਰ ਚੀਜ਼ ਚਾਹ ਦੇ ਨਾਲ ਨਹੀਂ ਖਾਧੀ ਜਾ ਸਕਦੀ। ਇਸ ਲਈ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਵੀ ਨੇ ਜੋ ਚਾਹ ਦੇ ਨਾਲ ਖਾਣੀਆਂ ਗਲਤ ਮੰਨੀਆਂ ਜਾਂਦੀਆਂ ਨੇ ਜਾਂ ਜਿਨ੍ਹਾਂ ਨੂੰ ਚਾਹ ਦੇ ਨਾਲ ਖਾਣ ਤੋਂ ਮਨਾ ਕੀਤਾ ਜਾਂਦਾ ਹੈ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਚਾਹ ਦੇ ਨਾਲ ਰਸ ਖਾਣ ਵਾਲੇ ਲੋਕ ਕਿੰਨੀ ਵੱਡੀ ਗਲਤੀ ਕਰ ਰਹੇ ਨੇ ਤੇ ਅਜਿਹਾ ਕਿਉਂ ਨਹੀਂ ਕਰਨਾ ਚਾਹੀਦਾ। ਦਰਅਸਲ ਰਸ ਦੇ ਵਿੱਚ ਰਿਫਾਈਨਡ ਕਾਰਬੋਹਾਈਡਰੇਟ ਭਾਰੀ ਮਾਤਰਾ ਦੇ ਵਿੱਚ ਹੁੰਦੇ ਨੇ, ਜੋ ਕਿ ਖਾਲੀ ਪੇਟ ਤੁਹਾਡੇ ਅੰਦਰ ਬਲੱਡ ਸ਼ੂਗਰ ਦਾ ਲੈਵਲ ਇੱਕਦਮ ਵਧਾ ਸਕਦੇ ਨੇ, ਜਿਸ ਨਾਲ ਤੁਹਾਡੇ ਸਰੀਰ ਦੇ ਪ੍ਰੈਸ਼ਰ ਤੇ ਬਲੱਡ ਸ਼ੂਗਰ ਲੈਵਲ ਵਿੱਚ ਉਤਰਾਅ ਚੜ੍ਹਾਅ ਆ ਸਕਦਾ ਹੈ। ਇਸ ਤੋਂ ਇਲਾਵਾ ਰਸ ਵਿੱਚ ਟਰਾਂਸ ਫੈਟ ਵੀ ਹੁੰਦੇ ਨੇ, ਜੋ ਕਿ ਪਾਚਨ ਦੀ ਪ੍ਰਕਿਰਿਆ ਤੇ ਅਸਰ ਕਰਦੇ ਨੇ ਤੇ ਉਸ ਨੂੰ ਹੌਲੀ ਕਰ ਦਿੰਦੇ ਨੇ। ਇਸ ਲਈ ਰਸ ਖਾਣਾ ਤੁਹਾਡੀ ਸਿਹਤ ਦੇ ਲਈ ਹਾਨੀਕਾਰਕ ਹੋ ਸਕਦਾ ਹੈ ਤੇ ਇਸ ਨਾਲ ਤੁਹਾਨੂੰ ਸਰੀਰ ਨਾਲ ਜੁੜੀਆਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਵਿੱਚ ਪਾਚਨ ਤੰਤਰ ਲਈ ਪੈਦਾ ਹੋਣ ਵਾਲੀਆਂ ਗੜਬੜੀਆਂ ਵੀ ਇੱਕ ਹਨ। ਯਾਨੀ ਕਿ ਪਾਚਨ ਤੰਤਰ ਨੂੰ ਇਹ ਨੁਕਸਾਨ ਪਹੁੰਚਾ ਸਕਦਾ ਹੈ, ਕਿਉਂਕਿ ਇਹ ਮੈਦੇ ਦੇ ਬਣੇ ਹੁੰਦੇ ਨੇ ਤੇ ਮੈਦਾ ਪਾਚਨ ਤੰਤਰ ਲਈ ਕਾਫੀ ਖਤਰਨਾਕ ਮੰਨਿਆ ਜਾਂਦਾ ਹੈ। ਇਸ ਨਾਲ ਤੁਹਾਨੂੰ ਗੈਸ ਵਰਗੀਆਂ ਸਮੱਸਿਆਵਾਂ ਵੀ ਹੋ ਸਕਦੀਆਂ ਨੇ, ਜਿਸ ਕਾਰਨ ਆਮ ਤੌਰ ਤੇ ਸਿਰ ਦੁਖਣਾ, ਭੁੱਖ ਠੀਕ ਢੰਗ ਨਾਲ ਨਾ ਲੱਗਣਾ, ਮੈਟਾਬੋਲਿਜ਼ਮ ਦਾ ਹੌਲੀ ਹੋਣਾ ਤੇ ਥੱਕਿਆ ਥੱਕਿਆ ਮਹਿਸੂਸ ਕਰਨਾ ਜਾਂ ਫਿਰ ਆਲਸ ਚੜ੍ਹਨਾ ਅਜਿਹੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਤੁਹਾਡੇ ਵਿੱਚੋਂ ਕੌਣ ਚਾਹ ਦੇ ਨਾਲ ਰਸ ਖਾਣਾ ਪਸੰਦ ਕਰਦਾ ਹੈ, ਸਾਨੂੰ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ।